ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ, ਤੇ ਬਾਈ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ YouTube channel Sarbjit Mahal Vlogs ਤੇ, ਜਿਹਨੂੰ ਤੁਸੀਂ ਇੰਨਾ ਪਿਆਰ ਦਿੰਦੇ ਆ, ਵਧੀਆ ਵਧੀਆ ਕਮੈਂਟ ਕਰਦੇ ਆ, ਪਰਿਵਾਰ ਨੂੰ ਸੇਧ ਦੇਣ ਵਾਲੇ। ਤੇ ਬਾਕੀ ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਬਾਈ ਸਾਰਿਆਂ ਦੀ ਕਮਾਈਆਂ ਚੋਣ ਜੀ ਬਰਕਤਾਂ। ਤੇ ਲੋ ਜੀ ਚੱਲ ਰਿਹਾ ਕੰਮ, ਬਲੌਗ ਵੀ ਦੋ ਤਿੰਨ ਦਿਨ ਬਾਅਦ ਪੈ ਰਿਹਾ। ਤੁਸੀਂ ਦੇਖਿਆ ਪਿਛਲੇ ਬਲੌਗ 'ਚ ਆਪਾਂ ਆਏ ਵੇ ਆ ਬਾਈ ਬੜੇ ਪਿੰਡ ਵੀ ਜਲੰਧਰ ਏਰੀਆ, ਜ਼ਿਲ੍ਹਾ ਪੈਂਦਾ ਇਹਨੂੰ ਜਲੰਧਰ, ਤੇ ਬਿੱਲੂ ਸਹੋਤਾ ਬਾਈ ਵੀ ਇਹਨਾਂ ਦੇ ਘਰ ਆਏ ਵੇ ਆਪਾਂ ਵੀ ਲੱਕੜ ਦਾ ਕੰਮ। ਤਾਂ ਇਹ ਹੈ, ਕਈ ਵੀਰਾਂ ਨੇ ਮੈਨੂੰ ਸਵਾਲ ਵੀ ਪੁੱਛੇ ਵੀ ਇਹ ਕੌਣ ਹੈ। ਇਹ ਹੈ ਬਾਈ ਸਬਸਕ੍ਰਾਈਬਰ ਵੀਰ, ਤੁਹਾਨੂੰ ਦੱਸ ਰਿਹਾ, ਪਰ ਚਲੋ ਪਿਆਰ ਇਹਨਾਂ ਨਾਲ ਪੈ ਗਿਆ ਜਿਹੜਾ ਵੀ ਬਾਈ ਆਪਣਾ ਸਖੇ ਭਾਈਆਂ ਵਾਲਾ, ਵੀ ਮੈਨੂੰ ਫੋਨ ਕਰਦੇ ਰਹਿੰਦੇ ਤੇ, ਕਿਉਂਕਿ ਭਰੋਸਾ ਹਰੇਕ ਬੰਦੇ ਪਰ ਨਹੀਂ ਹੁੰਦਾ। ਇਹਨਾਂ ਨੇ ਲੱਕੜ ਦਾ ਕੰਮ ਕਰਾਇਆ ਸੱਤ ਤੋਂ ਲੈ ਕੇ ਦਸ ਗਿਆਰਾਂ ਲੱਖ ਰੁਪਈਏ ਦੇ ਵਿੱਚ। ਚਲੋ ਹੋਰ ਵੀ ਕੰਮ ਹੈ ਵੀ ਮੈਨੂੰ ਕਿਹਾ ਵੀ ਜਦ ਕਿ ਹਰੇਕ ਬੰਦੇ ਪਰ ਆਪਾਂ ਭਰੋਸਾ ਵੀ ਨਹੀਂ ਕਰ ਸਕਦੇ, ਚਾਹੇ ਮੈਂ ਵੀ ਹੈ, ਮੇਰੇ ਪਰ ਵੀ ਕੋਈ ਭਰੋਸਾ ਨਹੀਂ ਕਰ ਸਕਦਾ, ਕਿਉਂਕਿ ਅੱਜ ਕੱਲ੍ਹ ਜ਼ਮਾਨਾ ਹੀ ਇਹੋ ਜਿਹਾ, ਕਿਸੇ ਨੂੰ ਆਪਾਂ ਪੈਸਾ ਦਿਓ ਤਾਂ ਬੰਦਾ ਧੋਖਾਧੜੀ ਕਰਦਾ। ਪਰ ਨਹੀਂ, ਜੇ ਤੁਸੀਂ ਚੰਗੇ ਰਹੋਗੇ ਤਾਂ ਤੁਹਾਨੂੰ ਚੰਗੇ ਬੰਦੇ ਮਿਲੂਗੇ। ਜਿਹਨੇ ਭਰੋਸਾ ਕਰਿਆ ਉਹ ਵੀ ਚੰਗਾ ਬੰਦਾ ਏ, ਠੀਕ ਨਹੀਂ। ਤੇ ਇੱਕਣਾ ਹੀ ਬਾਈ ਕੰਮ ਲੱਗੇ ਵੇ ਆ, ਮਿਸਤਰੀ ਲੱਗਿਆ ਵਾ, ਸਾਰੇ ਕੰਮ ਬਾਈ ਖਿੱਚੇ ਪਏ ਆ। ਪੰਜ ਤੋਂ ਦਸ ਦਸ ਬਾਰਾਂ ਦਿਨ ਦਾ ਕੰਮ ਹੋਰ ਰਹਿ ਗਿਆ ਤੇ ਪੰਦਰਾਂ ਦਿਨ ਉਹਨਾਂ ਦੇ ਆਉਣ ਦੇ ਰਹਿ ਗਏ। ਤੇ ਬਾਕੀ ਬਾਈ ਲੱਗੇ ਵੇ ਆ। ਤੇ ਮੇਰਾ ਵੀਰ ਦੀਪ ਰੰਗੀ, ਉਹਨੇ ਵੀ ਕਮੈਂਟ ਕਰਿਆ ਤਾਂ ਸੁਝਾਅ ਦਿੱਤਾ, ਬਹੁਤ ਵਧੀਆ, ਧੰਨਵਾਦ ਵੀਰੇ ਤੇਰਾ, ਤੂੰ ਵੀ ਇੰਨਾ ਪਿਆਰ ਕਰਦਾ ਵੀ ਬਲੌਗ ਨੂੰ। ਤੇ ਬਾਕੀ ਲੱਗੇ ਵੇ ਬਾਈ ਮਿਸਤਰੀਆਂ ਨਾਲ ਵੀ ਬਣਾ ਦੇਣਾ, ਮਿਲਾ ਦੇਣਾ ਤੁਹਾਨੂੰ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ ਮਿਸਤਰੀ ਪਿਆ ਸਾਡਾ ਪੂਰਾ ਵਿੜਿਆ। ਆਹ ਕੰਮ ਆ ਬਾਈ ਜਿਹੜਾ ਲੱਕੜ ਦਾ, ਆਹ ਦੇਖ ਚੱਕਣਾ ਬਾਈ ਸਾਰਾ ਸਮਾਨ, ਦਰਵਾਜ਼ੇ ਖਿੜਕੀਆਂ ਤਿਆਰ ਆ ਵੀ ਇਹ ਲੱਗਿਆ ਵਾ ਆਪਣੇ ਕੰਮ। ਜਿਹੜਾ ਹੋਣਾ ਬਾਈ ਦਰਵਾਜ਼ੇ ਚੜਾਉਣੇ ਆ, ਆਹ ਜਿੱਕਣਾ ਖਿੜਕੀ ਆ, ਇਹਦਾ ਕੰਮ ਆ। ਤੇ ਉੱਧਰ ਬਾਈ ਸਾਡਾ ਬਾਈ ਵੀ ਆ ਗਿਆ। ਇਹ ਆ ਲੋ ਚੱਕਣਾ ਹੀ, ਇੱਧਰ ਵੀ ਬੰਦਾ ਲੱਗਿਆ ਵਾ ਬਾਈ, ਮਾਰੋ ਮਾਰ ਮਿਸਤਰੀ ਆਪਣਾ। ਹਾਂ ਬਾਈ ਓਕੇ ਆ। ਆ ਲੋ ਬਾਈ ਇਹ ਚੜਾ ਰਿਹਾ ਆਪਣਾ ਉਹ ਸਨਮੈਕਾ ਪਲਾਈਆਂ ਪਰ। ਹੁਣ ਇਹ ਕੰਮ ਸ਼ੁਰੂ ਕਰਿਆ ਇਹਨੇ, ਦੱਬੀਆਂ ਵੀ ਤੇ ਰਾਤ ਸਨਮੈਕਾ, ਇੱਧਰ ਪਲਾਈ ਕਰ ਦੇਣੀ। ਇਹ ਆ ਲਓ ਬਾਕੀ ਆ ਬਾਈ ਤੁਹਾਨੂੰ ਪਤਾ ਬਹੁਤ ਗਾਹ ਪਿਆ ਵਾ। ਬਾਕੀ ਆਹ ਦੇਖ ਲਓ ਕਿਹੜੇ ਹਿਸਾਬ ਨਾਲ ਲੱਕੜ ਬਾਈ ਵੱਢ ਵੱਢ ਕੇ ਰੱਖ ਹੋਈ ਵੀ ਇਸ ਸਿਰੇ। ਮਿਲੋ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂ ਤੂੰ ਤਾਂ ਦੇਖਦਾ ਹੀ ਨਹੀਂ ਸਾਡੇ ਕੰਨੀ, ਹੈਂ
ਵਧੀਆ ਜੀ। ਹੈਂ? ਲੱਗੇ ਪਏ ਕੰਮ ਕਰਨ।
ਕੰਮ 'ਚ ਨਾ ਛੇੜ। ਹੈਂ
ਹੈਂ? ਹਾਂ।
ਬਿੱਟੂ ਆਹ ਚੀਜ਼ ਵਧੀਆ ਯਾਰ, ਆਹ ਵਾਲੀ।
ਘਰ ਦਾ ਬੰਦਾ।
ਹੈਂ ਇੱਕ ਬਾਈ ਬੰਦਾ ਉੱਧਰ ਲੱਗਿਆ ਵਾ ਏ, ਆਹ ਦੇਖੋ, ਮਿਲੋ ਬਈ ਇਧਰ ਬੰਦੇ ਨੂੰ।
ਗੁੱਡ ਮਾਰਨਿੰਗ ਵੀਰ ਜੀ, ਹੋਰ ਠੀਕ ਠਾਕ ਜੀ?
ਐ ਤੇਰੇ ਮੁੰਡਾ ਅੰਗਰੇਜ਼ੇ ਬਣ ਗਿਆ। ਠੀਕ ਆ ਬਾਈ, ਠੀਕ ਆ। ਕਰਦੇ ਕਰਦੇ ਆ ਸਾਰਾ ਸਾਫ਼ ਕਰਦੇ।
ਆਹ ਸਾਫ ਹੈ ਤੇ ਚੜ੍ਹ ਜਾਣੀ
ਇਹ ਵੀ ਰੇਕ ਮਾਰ ਮਾਰਨਾ ਪੈਣਾ ਵਿੱਚ ਹੈ।
ਇਹ ਵੀ ਕਰਨੀਆਂ ਪੈਂਦੀਆਂ, ਸਾਫ਼ ਕਰਨੀ ਪੈਂਦੀ ਮਿਸਤਰੀਆਂ ਦੀ ਜਿਹੜੀਆਂ ਵੀ ਸਾਨੂੰ ਵੀ ਸਾਫ਼ ਕਰਨੀ ਪੈਂਦੀ, ਜਾਂ ਅਸੀਂ ਕਰਦੇ ਜਾਂ ਫਿਰ ਪੇਂਟਰ ਕਰਦੇ, ਦੋਹਾਂ ਚੋਂ ਅਸੀਂ ਕਰਦੇ। ਹੁਣ ਇਹ ਹਾਲ ਦੀ ਘੜੀ ਸਾਨੂੰ ਕਰਨੀਆਂ ਪੈਣੀਆਂ, ਕਿਉਂਕਿ ਕੰਮ ਅਸੀਂ ਪਹਿਲਾਂ ਕਰਨਾ।
ਨਾ
ਜੇ ਪਹਿਲਾਂ ਪੇਂਟਰ ਕਰਦੇ ਤਾਂ ਪਹਿਲਾਂ ਪੇਂਟਰ ਕਰਦੇ,
ਹਾਂ,
ਆ ਲਓ ਜੀ,
ਹੁਣ ਇਹ ਸਾਨੂੰ ਕਰਨੀਆਂ ਪੈ ਰਹੀਆਂ।
ਜਾਣੀ ਸੀਮੈਂਟ ਤੈਨੂੰ ਤਾਰਨਾ ਪੈਣਾ ਹੁਣ।
ਪਲੈਨ ਦਾ ਲਿਆ ਵਾ ਜੀ।
ਹਾਂ, ਉਹ ਮੈਨੂੰ ਕਰਨਾ ਪੈਣਾ।
ਲੈ ਭਾਈ, ਪਹਿਲੀ ਖਿੜਕੀ ਮੁੰਡੇ ਨੇ ਕਰਤੀ ਜੜਨੀ ਸ਼ੁਰੂ। ਚਲ
ਹਾਂ, ਇਹ ਆਪਾਂ ਨੂੰ ਸਾਫ਼ ਕਰਨੀ ਪੈਂਦੀ ਹੈ।
ਬਾਕੀ ਭਾਈ ਲੱਗੇ ਹੋਏ ਆ ਕੰਮ ਆਪਣੋ ਆਪਣੀ ਸਾਰੇ। ਅੱਛਾ ਗਰੰਡਰ ਠੀਕ ਆ। ਬਿੱਟੂ ਅੱਜ ਆਪਣੇ ਦਰਵਾਜ਼ੇ ਦਰੂਜੇ ਚੜ ਜਾਣੇ ਹੈ ਨਾ ਸਾਰੇ?
ਹਾਂ, ਕੁੰਡੇ ਕੁੜਮਰੇ ਜੀ ਰਹੇ ਇਹ।
ਹੈਂ, ਚਲੋ ਬਾਕੀ ਸਾਰੇ ਬਾਈ, ਬਾਕੀ ਸਾਰੇ ਦਿਖਾਉਣੇ ਤੁਹਾਨੂੰ ਹੁਣ।
ਕੋਸ਼ਿਸ਼ ਕਰੀ ਪੂਰੀ।
ਹਾਂ, ਪਹਿਲੀ ਖਿੜਕੀ ਆ ਹਲੇ। ਆਹ ਤਾਂ ਕੰਮ ਤਾਂ ਬਿੱਟੂ ਵਧੀਆ ਕਰਿਆ ਪਤਾ, ਚੇਪੀ ਚੜਾਈ ਵੀ ਤੀ ਉੱਪਰ ਕਬਜ਼ਿਆਂ ਦੇ।
ਹਾਂ ਨਾ, ਚੇਪੀ ਚੜਾਉਣੀ ਪੈਂਦੀ ਹੈ, ਇਹ ਚਗਾਠਾਂ ਨੇ ਚੜਾ ਕੇ ਦਿੱਤੀ ਵੀ।
ਹਾਂ, ਆ ਦੇਖ, ਜੰਗ ਜੀ ਨਹੀਂ ਲੱਗਦੀ ਹੈ ਨਾ।
ਉਹ ਤਾਂ ਚੜਾ ਦਿੰਦੇ ਆ ਜੰਗ ਨਾ ਪਵੇ, ਸੀਮਿੰਟ ਨਾ ਲੱਗੇ, ਜੰਗ ਨਾ ਜਾਮ ਹੋ ਜਾਂਦੇ ਸੀਮਿੰਟ ਨਾਲ।
ਹੂੰ ਲਓ ਬਾਈ, ਉਹੀ ਜਿਹੀਆਂ ਹੀ ਪਈਆਂ ਦੇਖੋ ਕਬਜ਼ੇ ਜਿਹੜੇ। ਚਲੋ ਬਾਕੀ ਬਾਈ ਹੈਂ,
ਚਗਾਠਾਂ ਬੰਦੇ ਨੇ ਵਧੀਆ ਲਾਈਆਂ ਨੇ, ਚਗਾਠਾਂ ਜਿਹੜੇ ਬੰਦੇ ਨੇ ਬਣਾਈ ਵਧੀਆ ਬਣਾਈਆਂ।
ਹਾਂ ਹਾਂ ਸੈਮ ਚੱਕ ਦੇ ਫੱਟੇ ਆਪਣੇ ਕੰਮ 'ਚ ਬਾਈ। ਇਹ ਵੀ ਬੰਦਾ ਸਾਡਾ ਗੁੱਡ ਹੈ ਆਪਣਾ, ਲੱਗਿਆ ਰਹਿੰਦਾ, ਇਹ ਵੀ ਫੀਤਾ ਲਈ ਘੁੰਮਦਾ ਏ। ਤੇ ਬਾਕੀ ਹੁਣ ਤੁਹਾਨੂੰ ਬਾਹਰ ਤੇ ਲੁੱਕ ਦਿਖਾ ਦੇਣੀ ਜਿਹੜੀ ਬਾਅਦ 'ਚ ਚੇਂਜ ਹੋਣੀ ਹੈ ਉਹ ਵੀ ਤੁਹਾਨੂੰ ਬਾਈ। ਬਾਕੀ ਆਹ ਦਰਵਾਜ਼ੇ ਦਾ ਵੀ ਕੰਮ ਜਿਹਾ ਕਰਨਾ ਹੈ, ਇਹ ਵੀ ਵਿਚਾਰਾ ਲੜਖੜਾਉਂਦਾ ਜਾਏ, ਕਿਉਂਕਿ ਜਦੋਂ ਬਾਹਰ ਤੇ ਆਉਂਦੇ ਨਾ, ਆਹ ਦੇਖੋ ਇਹਨੂੰ ਇੱਕ ਤਾਂ ਕੁੰਡਾ ਹੀ ਨਹੀਂ ਹੈਗਾ, ਫਿਰ ਇਹ ਦਰਵਾਜ਼ੇ ਨੂੰ ਖੋਲ੍ਹਣਾ ਪੈਂਦਾ, ਇਹਦਾ ਹੀ ਕੰਮ ਕਰਨਾ। ਤੇ ਆਏ ਬਾਈ ਲੁੱਕ, ਆਹ ਦੇਖੋ ਆਹ ਬੰਦਾ ਲੱਗ ਗਿਆ ਆਪਣਾ, ਜਾਲੀਆਂ ਵਾਲੇ ਦਾ ਕੰਮ ਚੱਲ ਰਿਹਾ ਪੱਲਿਆਂ ਦਾ ਹਲੇ। ਤੇ ਬਾਕੀ ਕੰਮ ਬਾਈ ਜਿਹੜਾ ਸਾਰਾ ਹੀ ਹੌਲੀ ਹੌਲੀ ਕਹਿੰਦੇ ਹੁੰਦੇ ਆ ਵੀ ਹੋਣਾ। ਬਾਕੀ ਕੰਮ ਮਿਸਤਰੀਆਂ ਦਾ ਹੀ ਵਧੀਆ। ਤੇ ਆ ਦੇਖੋ ਸਾਰੀਆਂ ਗਰਿੱਲਾਂ ਜਿਹੜੀਆਂ ਢੱਕੀਆਂ ਪਈਆਂ ਤੀਆਂ ਲਿਫਾਫਿਆਂ ਨਾਲ। ਬਾਕੀ ਹੁਣ ਉਹ ਰੋਸ਼ਨਦਾਨ ਬਾਈ ਆ ਖਿੜਕੀਆਂ ਤੇ ਕਰਾਉਣਾ। ਆਹ ਦੇਖੋ, ਆਹ ਖੋਲ੍ਹਣ 'ਚ ਦਿੱਕਤ ਜਿਹੀ ਹੁੰਦੀ ਨਹੀਂ, ਇੱਧਰਲੇ ਨੂੰ ਬੰਦਾ ਹੱਥ ਮਾਰ ਲੈਂਦਾ। ਚਲੋ ਇਹ ਵੀ ਬਾਈ ਸੰਨ ਸੰਤਾਲੀ ਦੇ ਆਹ ਦੇਖੋ ਲੋਕ ਬੜੇ ਦੂਏ, ਅੱਗੇ ਤਾਂ ਹੁੰਦੇ ਤੇ ਪਹਿਲਾਂ, ਹੁਣ ਲੱਗੇ ਨਵੇਂ ਲੋਕ ਆ ਗਏ। ਬਾਕੀ ਕੰਮ ਆ ਜਿਹੜਾ ਬਾਈ ਸਾਰਾ ਹੀ ਹੋਣਾ ਹੌਲੀ ਹੌਲੀ। ਉਰੇ ਅਲਮਾਰੀ ਬਣਨੀ ਆ। ਇਹ ਆਹ ਕੱਪ ਬੋਰਡਾਂ ਦਾ ਸਮਾਨ ਤਿਆਰ ਹੋ ਰਿਹਾ, ਸਨਮਾਈਕਾ ਲੱਗ ਰਿਹਾ। ਬਾਕੀ ਬਾਈ ਦਰਵਾਜ਼ੇ ਦਰੂਜੇ ਸਮਾਨ ਅਸੀਂ ਕਾਫੀ ਲੈ ਕੇ ਆਏ ਵੇ ਆ ਜਿਹੜਾ ਪਿਆ। ਆਹ ਪਲਾਈ ਪਈ ਆ, ਆਹ ਪਏ ਆ ਹਰੇ ਬੋਰਡ ਲੱਗਣੇ ਆ ਜਿਹੜੇ।
ਬਾਕੀ ਆਹ ਦਰਵਾਜ਼ੇ ਬਾਈ ਟਾਕੀਆਂ, ਆਹ ਟਾਕੀਆਂ, ਆਹ ਦਰਵਾਜ਼ਾ, ਆਹ ਟਾਕੀ, ਉਹ ਦਰਵਾਜ਼ਾ, ਉਹ ਟਾਕੀਆਂ। ਇੱਕ ਨਾ ਇੱਕ ਆਹ ਟਾਕੀ ਹੈ, ਉਰੇ ਦਰਵਾਜ਼ਾ ਲੱਗਣਾ। ਸਮਾਨ ਬਾਈ ਸਾਰੇ ਹਲੇ ਖਲਾਰਾ ਪਿਆ ਪਿਆ, ਆ ਵੀ ਸਾਡਾ ਹੀ ਸਮਾਨ ਪਿਆ ਇੱਧਰ। ਇਹ ਬਾਈ ਸਨਮੈਕਾ ਜਿਹੜਾ ਕੱਪ ਬੋਰਡ ਦੇ ਪੂਰੇ ਬਾਈ ਲੱਗਣੇ ਜਿੱਕਣਾ ਡਿਜ਼ਾਈਨ। ਹੁਣ ਮੈਂ ਆਹ ਦੇਖੋ ਕੱਪ ਮੋੜ ਦੇ ਮੂਹਰੇ ਡਿਜ਼ਾਈਨ ਹੈ ਜਿੱਕਣਾ। ਕੱਪ ਬੋਰਡ ਦੇ ਡਿਜ਼ਾਈਨਿੰਗ ਦੀ ਬਹੁਤ ਵਧੀਆ ਜਿਹੜੀ ਚੁਆਇਸ ਕਰੀ ਹੈ ਵੀਰ ਇਹਨਾਂ ਨੇ, ਵੀ ਫਰਸ਼ ਦੇ ਨਾਲ ਇੱਕਣਾ ਹੀ ਚਿੱਟਮ ਚਿੱਟਾ ਜਿਹਾ ਚਮਕਦਾ। ਬਾਕੀ ਬਾਈ ਇਹ ਫੋਟੋਆਂ ਸਾਰੀਆਂ ਆਪਣਾ ਹਾਲੇ ਤਾਂ ਪਿਆ ਵਾ ਗਾਹ, ਜਾਣੀ ਪੰਦਰਾਂ ਵੀਹ ਦਿਨ ਤੱਕ ਪਤਾ ਲੱਗੂਗਾ ਜਦੋਂ ਸਾਫ਼ ਸਫਾਈਆ ਹੋ ਜਾਣਾ। ਬਾਕੀ ਬਾਈ ਸਾਡੇ ਮਿਸਤਰੀ ਨੇ ਦਰਵਾਜ਼ਿਆਂ ਦੀ ਵੀ ਗੱਲ ਬਣਾ ਛੱਡੀ। ਇਹ ਹੈ ਜੋੜੀ ਪੱਲਾ ਛੋਟੇ ਦੋ ਲੱਗਣੇ, ਇਹਦੇ ਪਿੱਛੇ ਪਏ ਆ ਬੜੇ ਦਰਵਾਜ਼ੇ। ਬਾਕੀ ਉੱਪਰ ਵੀ ਤੁਹਾਨੂੰ ਦਿਖਾ ਦੇਣਾ ਘੁਮਾ ਕੇ ਇੱਕ ਗੇਲਾ। ਹਾਂ ਆ ਗਈ ਫਿੱਟ। ਆਹ ਰੰਦੇ ਦੀ ਮੌਜ ਬਹੁਤ ਆ ਨਾ। ਲੈ ਭਾਈ ਮਿਸਤਰੀ, ਆਪਾਂ ਨੂੰ ਚਾਰ ਦਿਨ ਹੋ ਗਏ ਆਇਆਂ ਨੂੰ, ਕੋਈ ਦਿੱਕਤ ਤਾਂ ਨਹੀਂ?
ਹੋਰ ਨਾ, ਕੋਈ ਦਿੱਕਤ ਨਹੀਂ, ਵਧੀਆ ਐਨ।
ਹਾਂ, ਘਰ ਨੂੰ ਜਾਣ ਨੂੰ ਜੀਅ ਤਾਂ ਨਹੀਂ ਕਰਦਾ?
ਨਾ, ਵਧੀਆ ਐਨ।
ਹਾਂ
ਹੂੰ ਸਾਰਾ ਕੁਝ ਵਧੀਆ, ਰੋਟੀ ਪਾਣੀ ਵਧੀਆ ਮਿਲਦਾ ਐਨ, ਸੌਣ ਪੈਣ ਨੂੰ ਵਧੀਆ ਐਨ।
ਹਾਂ
ਬੰਦੇ ਨੂੰ ਇਹ ਦੋ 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 ਚੀਜ਼ਾਂ ਦਿੱਕਤ ਆਉਂਦੀਆਂ ਬਸ, ਜਾਂ ਰੋਟੀ ਪਾਣੀ।
ਮੇਨ ਆਹੀ ਹੁੰਦਾ ਏ
ਹਾਂ,
ਹਾਂ।
ਵੀ ਸੌਣਾ ਪੈਣਾ ਰੋਟੀ ਦਾ, ਹੋਰ ਕਿਆ ਵਧੀਆ।
ਮੋਬਾਇਲ ਦੀ ਦਿੱਕਤ ਕੋਈ ਚਲਾਉਣ ਦੀ?
ਹੈਂ, ਬਾਈ ਦਾ ਧੰਨਵਾਦ, ਬਾਈ ਦਾ ਧੰਨਵਾਦ, ਬਾਈ ਨੇ ਵਾਈਫਾਈ
ਨਾ ਨਾ, ਵਾਈਫਾਈ ਲੱਗਿਆ ਹੋਇਆ, ਹੋਰ ਕਿਆ ਚਾਹੀਦਾ ਏ।
ਹੈਂ?
ਲਵਾਤਾ। ਮੈਂ ਬਾਈ ਦਾ ਧੰਨਵਾਦ ਬਹੁਤ, ਬਾਈ ਨੇ ਵਾਈਫਾਈ ਲਵਾਤਾ।
ਅੱਛਾ, ਲੈ ਇੰਨੀ ਇੰਨੀ ਫਿਕਰ ਆ ਤੇਰੀ।
ਹਾਂ, ਬਹੁਤ ਬਹੁਤ ਵਧੀਆ ਕਰਿਆ ਬਾਈ ਨੇ।
ਰਾਤ ਐਲ ਸੀ ਡੀ ਰੋਗੀ ਨਹੀਂ ਤਾਂ ਫਿਲਮ ਦੇਖ ਕੇ ਪੂਰੀ ਪੈਣਾ ਦਾ।
ਹਾਂ, ਆ ਮੁੰਡਾ ਇਕੱਲਾ ਹੀ ਹੱਸੀ ਜਾਂਦਾ ਬਾਈ। ਹੈਂ, ਠੀਕ ਨੀ?
ਆ
ਇਹ ਆ ਲਓ,
ਪਕੌੜੇ ਫੜ ਲਓ।
ਦੇਖ
ਚੱਲ
ਬੰਦਾ ਕਹਿੰਦਾ ਅਸੀਂ ਫਿਲਮ ਪੂਰੀ ਦੇਖ ਕੇ ਸੋਣਾ ਤਾਂ।
ਆਦਾ ਆ ਗਈ ਬਿੱਟੂ, ਐਨ ਪੂਰੀ ਫਿਟਿੰਗ ਆ ਗਈ ਹੈ ਨਾ।
ਹੋਰ ਵਧੀਆ ਜੀ।
ਹੂੰ।
ਲਓ ਭਾਈ, ਬਾਕੀ ਬਾਈ ਉੱਪਰ ਘੁਮਾ ਦਿੰਦੇ, ਮਿਸਤਰੀ ਤਾਂ ਆਪਣੇ ਲੱਗੇ ਵੇ ਆ ਆਪਣੇ ਆਪਣੇ ਕੰਮੀ। ਆਹ ਦੇਖੋ, ਆਹ ਮਿਸਤਰੀ ਦਾ ਕੰਮ, ਆਹ ਦੇਖੋ। ਆਹ ਬਾਈ ਸਟਿੱਕਰ ਤਾਰਨਾ ਪੈਂਦਾ ਪਰ ਫਿਰ ਫੈਵੀਕੋਲ ਪਕੜ ਨਹੀਂ ਕਰਦਾ। ਹੂੰ। ਇਹਦਾ ਜਾਣੀ ਆਇਆ ਵੀ ਜਿਹੜਾ ਸਨਮੈਕਾ ਲੱਗਣਾ, ਕਹਿੰਦਾ ਲੱਕੜ ਪਰ ਲੱਗਣਾ ਚਾਹੀਦਾ ਹਨਾ। ਚੱਲ ਠੀਕ ਆ। ਦੇਖਣਾ ਹੀ ਇੱਧਰ ਆਹ ਲਓ ਬਾਈ, ਚਲੋ ਬਾਕੀ ਚੱਲੀ ਜਾਣਾ। ਸਾਡੇ ਮਸ਼ੀਨਾਂ ਖੜੀਆਂ, ਬੜੇ ਬੜੇ ਬਾਈ ਢੇਰ ਲਾਤੇ ਪੱਟ ਕੇ। ਬਾਕੀ ਹਲੇ ਬਾਈ ਕੰਮ ਚੱਲਦਾ ਰਿਪੇਅਰਿੰਗ ਦਾ, ਤੁਹਾਡਾ ਗੇੜਾ ਮਰਾ ਦੇਣਾ ਹੁਣ ਸਭ ਪਾਸੇ। ਪੇਂਟਰ ਵੀ ਲੱਗੇ ਹੋਏ, ਸਾਰੇ ਹੀ ਲੱਗੇ ਪਏ ਆ, ਉਹ ਦੇਖੋ ਬੰਦੇ। ਬਾਕੀ ਰਸੋਈ ਦਾ ਜਿਹੜਾ ਤੁਹਾਨੂੰ ਦਿਖਾਉਣਾ, ਕਿਚਨ ਦਾ ਕੰਮ ਤਿਆਰ ਕਰਨਾ ਆਪਾਂ ਨੇ। ਆਹ ਦੇਖੋ, ਆਹ ਕਿਚਨ ਹੋਣਾ ਬਾਈ ਤਿਆਰ। ਆਹ ਵੀ ਕੱਲ੍ਹ ਮਿਸਤਰੀ ਨੇ ਕਰਤਾ, ਸ਼ੈਂਕ ਲੱਗਣਾ ਤਾਂ ਸਾਰਾ ਟੋਟਲੀ। ਆ ਲਓ, ਇੱਕਣਾ ਕੰਮ ਚੱਲੀ ਜਾਂਦਾ। ਬਾਕੀ ਬਾਈ ਅੰਦਰ ਮਕਾਨ ਆ ਜਿਹੜਾ ਸਾਰਾ ਤਿਆਰ ਹੋ ਗਿਆ, ਬਾਹਰ ਪੇਂਟ ਦਾ ਕੰਮ ਰਹਿ ਗਿਆ। ਬਾਕੀ ਦਰਵਾਜ਼ੇ ਆ ਜਿਹੜੇ ਪੁਰਾਣੇ, ਉਹ ਰਿਟਾਇਰਮੈਂਟਾਂ ਪਰ। ਉਹ ਦੇਖੋ, ਆਹ ਦਰਵਾਜ਼ੇ ਰਿਟਾਇਰਮੈਂਟ ਨਹੀਂ, ਇਹ ਦਰਵਾਜ਼ੇ ਵੱਢ ਵਢਾ ਕੇ ਆ ਜਿਹੜੇ ਛੋਟੇ ਹੋਣੇ ਆ। ਉਹ ਉੱਥੇ ਲੱਗਣਾ, ਉਹ ਇਹ ਇੱਥੇ ਲੱਗਣਾ ਬਾਈ, ਇਹ ਦੋਏ ਦਰਵਾਜ਼ੇ। ਆਹ ਲਓ, ਬਹੁਤ ਵਧੀਆ ਲੁੱਕ ਆ ਮਕਾਨ ਦੀ ਐਨ ਬਾਈ। ਦੇਖੋ, ਇਹ ਉੱਪਰ ਦੀ ਲੁੱਕ ਆ ਪੇਂਟ ਦੀ। ਬਾਕੀ ਮਕਾਨ ਬਾਈ ਸਾਰੇ ਬਰਾਬਰੇ ਬਰਾਬਰ ਆ। ਆਹ ਦੇਖੋ ਇੱਧਰ ਸਭ ਨੇ ਰੰਗ ਕਰਾਏ ਪਏ ਆ, ਠੀਕ ਨੀ। ਆਹ ਰਹਿੰਦਾ ਉਹ ਮਿਸਤਰੀ ਨੂੰ ਫੋਨ ਆ ਗਿਆ। ਚਲੋ ਬਾਕੀ ਠੀਕ ਆ ਬਾਈ, ਐਨ ਸਾਰਾ ਓਕੇ ਆ ਕੰਮ। ਰਿਪੋਰਟ ਇਹ ਚੀਜ਼ਾਂ ਨੂੰ। ਉਹ ਕਿਚਨ ਦਾ ਤਿਆਰ ਆ, ਅੰਦਰ ਕੱਪ ਬੋਰਡ ਬਣਨੇ ਆ ਬਾਈ ਦੋ ਕਮਰਿਆਂ 'ਚ, ਇੱਕ ਪਿੱਛੇ ਇੱਕ ਥੱਲੇ। ਆਹ ਸਿਸਟਮ ਮੈਨੂੰ ਬਹੁਤ ਵਧੀਆ ਲੱਗਿਆ ਬਾਈ। ਆਹ ਦੇਖੋ, ਮੈਂ ਥੱਲੇ ਤੇ ਆਇਆ, ਥੱਲੜ ਦੇ ਮਕਾਨ 'ਚ ਚਾਨਣਾ ਜਿੱਕਣਾ ਮਾਰਨ ਨੂੰ, ਇਹ ਮੈਨੂੰ ਬਹੁਤ ਜ਼ਿਆਦਾ ਬੈਸਟ ਲੱਗਿਆ। ਉਹ ਖੜੀ ਮਸ਼ੀਨ ਬਾਈ ਮਿਸਤਰੀ ਦੀ, ਉਹ ਦੇਖੋ ਵਿੱਚੋਂ ਤੁਹਾਨੂੰ ਦਿਖ ਜਾਣੀ ਵੀ ਉੱਪਰ ਉਰੇ ਵਿਹੜੇ 'ਚ ਬੈਠੇ ਬੈਠੇ ਜਿੱਕਣਾ ਹੇਠਾਂ ਮਕਾਨ ਆ ਜਿਹੜਾ ਉਹਨੂੰ ਚਾਨਣਾ ਮਾਰਨ ਖਾਤਰ ਇਹ ਚੀਜ਼ ਬਹੁਤ ਜ਼ਿਆਦਾ ਬੈਸਟ ਹੈ ਜਿਹੜੀ ਮੈਨੂੰ ਲੱਗੀ। ਵੀ ਜੇ ਕਿਸੇ ਨੇ ਪਾਉਣਾ ਮਕਾਨ, ਸਮਝ ਲਓ ਅਸੀਂ ਵੀ ਵੀ ਜੁਆਇੰਟ ਫੈਮਿਲੀ ਉਹ ਨਾਲ ਦੇ ਸਮਝੋ ਵੀ ਦੋ ਭਾਈ ਆ, ਵੀ ਉੱਪਰ ਤੇ ਮੀਂਹ ਨੂੰ ਤਰਪਾਲ ਪਾ ਦਿਓ। ਫਰਸ਼ ਫੁਰਸ਼ ਬਾਈ ਵਧੀਆ ਪੈ ਗਿਆ ਨਾ, ਚਲੋ ਜਿੱਕਣਾ ਮਰਜ਼ੀ ਘੁੰਮੀ ਫਿਰੀ ਚਲੋ, ਕੋਈ ਦਿੱਕਤ ਨਹੀਂ ਬਾਈ। ਆ ਦੇਖ ਲਓ ਮੈਂ ਉੱਪਰ ਘੁੰਮਦਾ, ਬਹੁਤ ਮਜ਼ਬੂਤ ਚੀਜ਼ ਹੈ, ਜੇ ਕਿਸੇ ਵੀ ਟੁੱਟਣ ਨਾ। ਹੇਠਾਂ ਗਾਡਰੀਆਂ ਪਈਆਂ ਵੀਆਂ। ਚਲੋ ਬਾਕੀ ਲੱਗੇ ਵੇ ਆਪਣੇ ਆਪਣੇ ਕੰਮੀ ਬਾਈ ਸਾਰੇ ਹੀ, ਮਿਸਤਰੀ ਵੀ। ਤੇ ਚੱਲਦੇ ਆ ਦੁਬਾਰਾ ਹੇਠ ਨੂੰ। ਪੌੜੀਆਂ ਵੀ ਦੇਖੋ, ਇੱਧਰ ਤੇ ਮੈਂ ਚੜਿਆ, ਇੱਧਰ ਨੂੰ ਐਂਟਰੀ ਇਹ ਵੀ ਦੇਖੋ। ਆ ਲਓ, ਇੱਥੇ ਨੂੰ ਜਿੱਕਣਾ ਮਰਜ਼ੀ ਆ ਲਓ, ਇੱਕ ਸਾਈਡ ਨੂੰ ਚੜੋ, ਦੂਜੀ ਸਾਈਡ ਨੂੰ ਉਤਰ ਜਾਓ। ਬਹੁਤ ਵਧੀਆ ਸਿਸਟਮ ਹੈ।
ਲਓ ਆ ਗਏ ਥੱਲੇ। ਬਾਕੀ ਬਾਈ ਬੰਦੇ ਬਾਹਰ ਆ, ਮਿੰਜੇ ਮੁੰਜੇ ਬਹੁਤ ਆ ਉਰੇ। ਆ ਦੇਖੋ, ਦੋ ਚਾਰ ਪੰਜ ਛੇ ਮਿੰਜੇ ਤਾਂ ਆਹੀ ਪਏ ਆ ਵਿਚਾਰੇ, ਆਹ ਪਏ ਆ। ਬਾਕੀ ਬਾਈ ਜਿਹੜੀ ਸੇ ਮੇਨ ਚੀਜ਼ ਮੈਂ ਦਿਖਾਉਣੀ ਭੁੱਲ ਗਿਆ, ਅੰਦਰ ਆ, ਅੰਦਰ ਜਾ ਆਇਆ ਤਾਂ ਪਹਿਲਾਂ। ਵਿਆਹ ਦੇਖੋ ਮੰਜਾ, ਇਹਨੂੰ ਦੇਖ ਕੇ ਡਰ ਲੱਗਦਾ ਏ। ਇਹ ਹੋਊਗਾ ਬਾਈ ਛੇ ਸੱਤ ਫੁੱਟ ਬੜਾ ਮੰਜਾ, ਵੀ ਘੱਟੋ ਘੱਟ ਸਾਢੇ ਚਾਰ ਫੁੱਟ ਚੌੜਾ। ਵੀ ਇਹ ਬਜ਼ੁਰਗਾਂ ਦੇ ਟਾਈਮ ਦਾ ਹੀ ਪਿਆ। ਇੱਕ ਇੱਧਰ ਪਿਆ, ਇੱਕ ਉੱਧਰ ਪਿਆ, ਦੋ ਮੰਜੇ ਆ ਇਹ। ਬਾਕੀ ਚਲੋ ਸਮਾਨ ਸਮੂਨ ਬਾਈ ਢੱਕਿਆ ਵਾ ਸਾਰੇ ਹੀ ਟੋਟਲੀ। ਹੁਣ ਅਸਲੀ ਤਾਂ ਸਫਾਈ ਤੇ ਪਤਾ ਲੱਗਣਾ ਹੈ, ਠੀਕ ਨੀ? ਮਿਸਤਰੀਆਂ ਨੂੰ ਆਪਣੇ ਆਪਣੇ ਕੰਮੀ ਲੱਗੇ ਪਏ ਆ। ਤਾਰ ਤਾਂ ਸਟਿੱਕਰ ਹੈ। ਠੀਕ ਆ, ਠੀਕ ਆ। ਲੈ ਭਾਈ ਸਿੱਧੂ ਮੂਸੇ ਵਾਲਾ ਮੁੰਡਾ ਲਾਈ ਆ, ਰੇਕ ਮਾਰ ਮਾਰ ਰਿਹਾ ਉੱਪਰ ਵੀ ਲੱਕੜ ਦੇ ਉੱਪਰ ਜਿਹੜੀ ਚੜ੍ਹ ਜਵੇ। ਮਿਹਨਤ ਦਾ ਤਾਂ ਕੰਮ ਹੈ। ਹਾਂ ਇਹਦੇ ਪਰ ਠੀਕ ਹੈ। ਉਹ ਝਰੀਟਾਂ ਜਿਹੀਆਂ ਕਹਿ ਦਿੰਦੇ ਜਿਹਨੂੰ ਪਾਤੀਆਂ ਇਹਦੇ ਪਰ ਪਲਾਈ ਪਰ। ਆ ਲਓ, ਚਲੋ ਉਧਰ ਮਿਸਤਰੀ ਗੱਲੀ ਉਹ ਪੈ ਗਿਆ ਮੈਨੂੰ ਲੱਗਦੀ। ਅੱਛਾ ਇੱਧਰ ਆ ਗਿਆ ਤਾਂ ਬਾਈ ਨੂੰ ਮਿਲੋ। ਸਤਿ ਸ਼੍ਰੀ ਅਕਾਲ ਜੀ, ਠੀਕ ਹੈ। ਲੋ ਬਾਈ ਮਿਸਤਰੀ ਸਾਡਾ ਹੁਣ ਗਰਮ ਜਿਹਾ ਹੋ ਗਿਆ ਚਾਹ ਪੀ ਕੇ। ਆਓ ਦੇਖੋ, ਹਾਂ ਹੋ ਗਿਆ ਹੁਣ ਗਰਮ ਪੂਰਾ ਹੈ ਨਾ। ਆਹ ਦੇਖੋ ਬਾਈ, ਇਹ ਆਹ ਦੇਖੋ ਇੱਕਣਾ ਕੰਮ ਕਰਦਾ ਇੱਧਰ ਬਾਈ। ਇਹ ਲਾ ਚੁੱਕਿਆ, ਹਲੇ ਕਬਜੇ ਲੱਗਣੇ ਆ। ਵੀ ਅੰਦਰ ਲਾਤੀ ਇੱਕ ਟਾਕੀ ਮੈਨੂੰ ਲੱਗਦੀ ਮੁੰਡੇ ਨੇ। ਉਹ ਦਿਖਾ ਦਿੰਦਾ ਤੁਹਾਨੂੰ, ਉਹ ਦਿਖਾਈ ਲਾ ਕੇ ਮਿੱਤਰਾ। ਆਹ ਦੇਖੋ ਬਾਈ ਇਹ ਆਪਣੇ ਕੰਮ ਲੱਗਿਆ ਵਾ ਇੱਧਰ। ਆਏ ਹਾਏ ਮੁੰਡਿਆ, ਲੋ ਬਾਈ ਜਾਲੀ ਵਾਲੀ ਟਾਕੀ ਲਗਾ ਚੁੱਕਿਆ ਇਹ। ਆ ਲੋ ਇਹਨੂੰ ਕੁੰਡੇ ਕਬਜੇ ਬਾਈ ਹਲੇ ਲਾਉਣੇ ਨਹੀਂ, ਪੇਂਟ ਹੋਣ ਤੋਂ ਬਾਅਦ ਲੱਗੂਗੇ। ਸ਼ੀਸ਼ਾ ਵੀ ਬਾਹਰ ਜਿਹੜਾ ਪੇਂਟ ਹੋਣ ਤੋਂ ਬਾਅਦ। ਦੂਈ ਟਾਕੀ ਨੂੰ ਵੜ ਗਿਆ ਮੁੰਡਾ। ਠੀਕ ਆ, ਠੀਕ ਆ, ਚੱਕ ਦੇ ਫੱਟੇ। ਆ ਲੋ ਇਹ ਬਾਈ ਹੁਣ ਹੌਲੀ ਹੌਲੀ ਚੱਲੀ ਜਾਣਾ ਕੰਮ। ਉਧਰ ਸਨਮੈਕੇ ਵਾਲਾ ਮਿਸਤਰੀ ਉਹ ਵੀ ਆਪਣਾ। ਹੂੰ ਲਓ ਕਣਾ ਬਾਈ ਸੇਧ ਲਾ ਲਾ ਕੇ ਹੀ ਲੱਗਣਾ ਕੰਮ। ਚਲੋ ਚੱਲੀ ਜਾਂਦਾ ਕੰਮ ਹੁਣ ਪੂਰਾ ਜ਼ੋਰਾਂ ਤੇ।